ਕਿਸਾਨਾਂ ਅਤੇ Lakhasidhana ਵੱਲੋਂ ਬਾਹਰੋਂ ਆਏ ਝੋਨੇ ਟਰੱਕਾਂ ਨੂੰ ਘਨੌਰੀ ਬਾਰਡਰ ਤੇ ਰੋਕਿਆ ਗਿਆ ਤੇ ਉੱਥੇ ਮਾਹੌਲ ਭਖਦਾ ਜਾ ਰਿਹਾ ਹੈ। ਹੁਣ ਟਰੱਕ ਡਰਾਈਵਰਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ ਕਿ ਜੇਕਰ ਸਾਡੇ ਤੇ ਪਰਚਾ ਦਰਜ ਕੀਤਾ ਗਿਆ ਤਾਂ ਅਸੀਂ ਵੀ ਸੜਕ ਜਾਮ ਕਰਕੇ ਧਰਨਾ ਲਾ ਦੇਵਾਂਗੇ। ਜ਼ਿਕਰਯੋਗ ਹੈ ਕਿ ਸਰਕਾਰ ਵੱਲੋਂ ਰੋਕ ਲਾਉਣ ਦੇ ਬਾਵਜੂਦ ਵੀ ਅਜੇ ਵੀ ਬਾਹਰੋਂ ਝੋਨਾ ਸੈਲਰਾਂ ਵਿਖੇ ਲਿਆਇਆ ਜਾ ਰਿਹਾ ਹੈ।
ਬਾਈ ਜੀ, ਕੀ ਨਾਮ ਕੀ ਹੈ? ਬਾਈ, ਕੀ ਨਾਮ ਕੀ ਹੈ?
ਭੀਮ ਸਿੰਘ ਆ ਜੀ।
ਬਾਈ, ਆਹ ਟਰੱਕ ਜਿਹੜੇ ਤੁਸੀਂ ਰੋਕੇ ਗਏ ਆ, ਟਰੱਕ ਲੈ ਕੇ ਆ ਰਹੇ ਸੀ, ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਜਾਣਾ ਸੀ ਤੇ ਕਿਉਂ ਰੋਕਿਆ ਗਿਆ ਤੁਹਾਨੂੰ?
ਇਹ ਜੀ ਕੁਛ ਮੈਂ ਤਾਂ ਜੀਂਦ ਤੋਂ ਆਇਆ, ਕੁਛ ਗੱਡੀਆਂ ਹਰਿਆਣਾ ਚੋਂ ਆ ਰਹੀਆਂ, ਕੁਛ ਯੂਪੀ ਚੋਂ ਆ ਰਹੀਆਂ, ਕੁਛ ਰਾਜਸਥਾਨ ਚੋਂ ਆ ਰਹੀਆਂ ਜੀ।
ਹੂੰ। ਹੂੰ।
ਮੇਰੇ ਲਵੇ ਮਾਲ ਆ KR bill Dhuri ਦਾ ਜੀ।
ਅੱਛਾ।
ਹਾਂਜੀ।
ਇਹ ਤੁਸੀਂ ਪੰਜਾਬ ਲੈ ਕੇ ਆ ਰਹੇ ਸੀ ਝੋਨਾ?
ਹਾਂਜੀ, ਪੰਜਾਬ ਲੈ ਕੇ ਆ ਰਹੇ ਸੀ।
ਕਿਹਦਾ ਝੋਨਾ ਇਹ ਜੀ? ਕੋਈ ਆੜ੍ਹਤੀ ਦਾ, ਕੋਈ ਫਰਮ ਦਾ ਕੀ?
ਇਹ ਆਪਣੇ ਜੀ ਉੱਥੇ ਖਰੀਦਿਆ ਜੀ, KRB factory ਨੇ ਖਰੀਦਿਆ ਜੀ।
KRB factory ਨੇ ਖਰੀਦਿਆ ਹੋਇਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿਉਂ ਰੋਕਿਆ ਗਿਆ ਜੀ ਇੱਥੇ?
ਸਾਨੂੰ ਤਾਂ ਆਪ ਸਮਝ ਤੋਂ ਬਾਹਰ ਆ ਜੀ, ਇਹ ਮਤਲਬ ਕਿਉਂ ਰੋਕਿਆ ਗਿਆ। ਜਾਂ ਤਾਂ ਇਹਦਾ ਕੋਈ ਮਤਲਬ ਅਲਟੀਮੇਟਮ ਹੋਣਾ ਚਾਹੀਦਾ ਸੀ ਜੀ ਪਹਿਲਾਂ ਜੀ, 6, 7, 10 ਦਿਨ ਪਹਿਲਾਂ ਹੋਣਾ ਚਾਹੀਦਾ ਸੀਗਾ ਵੀ ਇਹ ਮਤਲਬ ਝੋਨੇ ਵਾਲੀਆਂ ਗੱਡੀਆਂ ਪੰਜਾਬ 'ਚ ਨਹੀਂ ਵੜਨਗੀਆਂ।
ਹੂੰ।
ਜੇ ਚਲੋ ਹੁਣ ਅਸੀਂ ਆ ਗਏ ਹਾਂ, ਜਾਂ ਤਾਂ ਸਾਨੂੰ ਛੱਡਿਆ ਜਾਵੇ ਜੀ, ਜਾਂ ਸਾਡਾ ਕੋਈ ਮਸਲਾ ਹੱਲ ਕੀਤਾ ਜਾਵੇ ਜੀ।
ਹੂੰ। ਹੂੰ।
ਹੁਣ ਸਾਡਾ ਵਜਨ ਘਟਦਾ, ਇਹਦਾ ਕੌਣ ਜਵਾਬਦਾਰ ਆ ਜੀ? ਵਜਨ ਵੀ ਘਟਦਾ, ਜੇ ਮਾਲ ਖਰਾਬ ਹੋ ਗਿਆ ਸਾਨੂੰ ਭਾੜਾ ਨਹੀਂ ਮਿਲਣਾ ਹੈਗਾ।
ਗਿੱਲਾ ਗਾ, ਨਮੀ ਵਾਲਾ ਝੋਨਾ?
ਹਾਂਜੀ, ਨਮੀ। ਹੁਣ ਸਾਨੂੰ ਇੰਨਾ ਨਹੀਂ ਪਤਾ ਕਿੰਨੀ ਕੁ ਨਮੀ ਹੈ, ਨਮੀ ਵਾਲੀ ਆ, ਤਾਜ਼ਾ ਝੋਨਾ ਜੀ। ਹੁਣ ਸਾਡੇ ਹੈਂ?
ਨਹੀਂ, ਪਹਿਲਾਂ ਬਿਆਨ ਆਇਆ ਹੈਗਾ ਪੰਜਾਬ ਦੇ ਉਪ ਮੁੱਖ ਮੰਤਰੀ ਦਾ, ਕਹਿੰਦੇ ਵੀ ਅਸੀਂ ਝੋਨਾ ਨਹੀਂ ਬਾਹਰੋਂ ਆਉਣ ਦੇਵਾਂਗੇ, ਪਰ ਫਿਰ ਵੀ ਝੋਨਾ ਆ ਰਿਹਾ ਹੈਗਾ। ਤੁਹਾਨੂੰ ਧਿਆਨ ਨਹੀਂ ਸੀ ਉਹ ਚੀਜ਼?
ਇਸ ਤਰ੍ਹਾਂ ਜੀ, ਸਾਡੇ ਲਈ ਵੀ ਇਹਦੇ ਵਿੱਚ ਸਾਨੂੰ ਕੋਈ ਨੌਲੇਜ ਨਹੀਂ ਹੈਗੀ, ਨੰਬਰ ਇੱਕ ਗੱਲ।
ਹੂੰ।
ਦੂਜੀ ਗੱਲ ਇਹ ਹੈ ਜੀ, ਆਪਣੇ ਇਹ 1509 1121 ਹੈ, ਬਾਸਮਤੀ ਹੈ, ਉਹ ਮਾਲ ਆਉਂਦਾ ਜੀ, ਠੀਕ ਹੈ ਜੀ।
ਹੂੰ। ਹੂੰ।
ਉਸ ਤੋਂ ਬਾਅਦ ਜੇ ਟੋਕਨ ਇਸ਼ੂ ਕਿਉਂ ਕਰਦੇ ਨੇ ਜੀ?
ਹੂੰ।
ਜੇ ਗੌਰਮੈਂਟ ਨੇ ਬੰਦ ਕੀਤਾ ਹੋਇਆ, ਫਿਰ ਗੌਰਮੈਂਟ ਟੋਕਨ ਇਸ਼ੂ ਕਿਉਂ ਕਰਦੀ ਹੈ?
ਟੋਕਨ ਦੇ ਰਹੀ ਆ ਪੰਜਾਬ।
ਹੁਣ ਸਾਡੇ ਕੋਲ ਟੋਕਨ ਆ ਜੀ, ਪੰਜਾਬ ਦੇ ਐਂਟਰੀ ਕਰਨ ਦਾ ਟੋਕਨ ਆ ਜੀ, ਉਹ ਕਿਉਂ ਦਿੰਦੇ ਨੇ ਗੌਰਮੈਂਟ?
ਹੂੰ।
ਇਹ ਦੂਹਰੀ ਰਾਜਨੀਤੀ ਕਿਉਂ ਆ?
ਕਿਹਨੂੰ ਦੋਸ਼ੀ ਇਸ ਚੀਜ਼ ਦੇ ਵਿੱਚ, ਕਿਹਨੂੰ ਦੋਸ਼ੀ ਮੰਨਦੇ ਹੋ? ਕਿਸਾਨਾਂ ਦਾ ਕਸੂਰ ਮੰਨਦੇ ਹੋ?
ਮੈਂ ਸਰਕਾਰ ਨੂੰ ਨਹੀਂ, ਨਹੀਂ, ਆਪਾਂ ਕਿਸਾਨਾਂ ਨੂੰ ਨਹੀਂ ਮੰਨਦੇ, ਕਿਸਾਨਾਂ ਦੇ ਨਾਲ ਆ ਜੀ ਅਸੀਂ ਬਿਲਕੁਲ, ਮੋਢੇ ਨਾਲ ਮੋਢੇ ਕੋਲ ਖੜ੍ਹੇ ਹਾਂ।
ਹੂੰ। ਹੂੰ।
ਅਸੀਂ ਵੀ ਕਿਸਾਨ ਆ।
ਹੂੰ।
ਅਸੀਂ ਸਰਕਾਰ ਨੂੰ ਦੋਸ਼ੀ ਮੰਨਦੇ ਹਾਂ, ਜਿਹੜੀ ਦੋਹਰੀ ਰਾਜਨੀਤੀ ਚਲਾਉਂਦੀ ਹੈ, ਉਹਨੂੰ ਅਸੀਂ ਮੰਨਦੇ ਦੋਸ਼ੀ।
ਹੂੰ। ਹੁਣ ਬਾਈ ਜੀ, ਕੀ ਮੰਗ ਕੀ ਲੱਗਦੀ ਹੈ ਤੁਹਾਨੂੰ ਤੁਹਾਡੀ ਕੀ?
ਹੁਣ ਮੰਗ ਸਾਡੀ ਇਹ ਹੈ ਜੀ, ਜਿਹੜਾ ਸਾਡਾ ਮਸਲਾ ਹੱਲ ਕੀਤਾ ਜਾਵੇ, ਇੱਥੇ ਮਾਲ ਲਹਾਓ, ਸਾਨੂੰ ਭਾੜਾ ਦਿਓ, ਠੀਕ ਹੈ ਜੀ।
ਹੂੰ। ਹੂੰ।
ਇਹਦਾ ਮਾਲ ਦਾ ਜਵਾਬਦਾਰ ਜਿਹੜਾ ਇੱਥੇ ਲਹਾਊਗਾ, ਉਹ ਜਵਾਬਦਾਰ ਆ ਜੀ, ਜਾਂ ਫਿਰ ਸਾਨੂੰ ਛੱਡਿਆ ਜਾਵੇ ਜੀ।
ਕਿੰਨੀਆਂ ਹੂੰ। ਕਿੰਨੀਆਂ ਕੁ ਗੱਡੀਆਂ ਬਾਈ ਜੀ ਤੁਹਾਡੇ ਹਿਸਾਬ ਨਾਲ ਇੱਥੇ ਜਿਹੜੇ
ਗੱਡੀਆਂ ਆ ਵੀਰ ਜੀ, ਇੱਥੇ 100 ਗੱਡੀ ਤਾਂ ਇੱਥੇ ਖੜ੍ਹੀ ਹੈ ਜੀ, ਟੋਲ ਪਲਾਜ਼ੇ 'ਤੇ 100 ਤੋਂ ਉੱਪਰ ਹੀ ਖੜ੍ਹੀ ਹੈ, ਬਾਕੀ ਪਿੱਛੇ ਖੜ੍ਹੀਆਂ ਜੀ, ਬਾਰਡਰ 'ਤੇ ਖੜ੍ਹੀਆਂ, ਕੋਈ ਬਾਰਡਰ ਦੇ ਪਿੱਛੇ ਖੜ੍ਹੀਆਂ, ਕੋਈ ਹੋਟਲ 'ਤੇ ਖੜ੍ਹੀਆਂ।
ਅੱਛਾ। ਹੂੰ। ਠੀਕ ਹੈ। ਠੀਕ ਹੈ। ਹੂੰ।
ਵੀ ਹੁਣ ਸਾਡਾ ਤਾਂ ਕੋਈ ਮਸਲਾ ਹੱਲ ਹੋਣਾ ਚਾਹੀਦਾ ਜੀ।
ਤੇ ਮਾਲਕਾਂ ਨਾਲ ਗੱਲ ਹੋਈ ਹੈ ਤੁਹਾਡੀ?
ਮਾਲਕ ਹੈ ਜੀ, ਵੱਡੀ ਫਾਰਮ ਆ ਨੇ, ਵੱਡੇ ਵੱਡੇ ਸੈਲਰ ਨੇ, ਉਹ ਕਹਿੰਦੇ ਤੁਸੀਂ ਮਾਲ ਲੈ ਕੇ ਆ ਜਾਓ, ਅਸੀਂ ਤੁਹਾਡਾ ਲਾਹ ਲਾਂਗੇ, ਨਹੀਂ ਤੁਸੀਂ ਖੜ੍ਹੇ ਰਹੋ।
ਹੂੰ। ਹੂੰ।
ਵੱਡੀਆਂ ਫਾਰਮ ਆ, ਵੱਡੀ ਫਾਰਮ ਦੇ ਨਾਲ ਮਤਲਬ।
ਹਾਂਜੀ ਬਾਈ ਜੀ।
ਬਾਈ, ਮੇਰਾ ਨਾਮ ਹਰਦੀਪ ਸਿੰਘ ਆ।
ਹਾਂਜੀ।
ਇਹ ਸੰਗਰੂਰ ਦੀ ਗੱਡੀ ਆ ਮੇਰੀ।
ਅੱਛਾ ਜੀ।
ਇਹ ਜਿਵੇਂ ਮਤਲਬ ਕਹਿੰਦੇ ਵੀ ਇਹ ਮਾਲ ਉਤਾਰ ਕੇ ਵੀ ਗੱਡੀਆਂ ਵਾਲੇ ਦੀ ਵੀ ਪਰਚਾ ਕਰਾਵਾਂਗੇ। ਪਰਚਾ ਜੇ ਗੱਡੀਆਂ ਵਾਲੇ ਤੇ ਉਹ ਗੱਡੀਆਂ ਵਾਲੇ ਫਿਰ ਰੋਡ ਸਾਰਾ ਜਾਮ ਕਰਨਗੇ, ਲੰਘਣ ਫਿਰ ਕਿਸੇ ਨੂੰ ਵੀ ਨਹੀਂ ਦਿੰਦੇ ਜੇ ਗੱਡੀਆਂ ਰੋਕੀਆਂ ਜਾਣਗੀਆਂ।
ਕੌਣ ਕਹਿ ਰਿਹਾ ਪਰਚਾ ਕਰਾਵਾਂਗੇ?
ਮਾਲ ਆ। ਪਰਚਾ ਪੁਲਿਸ ਕਹਿ ਰਹੀ ਹੈ ਨਾ ਵੀ ਪਰਚਾ ਕਰਾਂਗੇ ਅਸੀਂ।
ਕਿਸਾਨ ਤਾਂ ਨਹੀਂ ਕਹਿ ਰਹੇ ਨਾ?
ਨਹੀਂ, ਕਿਸਾਨਾਂ ਨੇ ਨਹੀਂ ਕਿਹਾ, ਕਿਸਾਨ ਸਾਰੇ ਹੱਕ 'ਚ ਨੇ। ਅਸੀਂ ਕਿਸਾਨਾਂ ਦੇ ਹੱਕ 'ਚ ਹਾਂ, ਕਿਸਾਨ ਸਾਡੇ ਹੱਕ 'ਚ ਨੇ ਵੀ ਇਹਨਾਂ ਦਾ ਮਾਲ ਉਤਾਰਿਆ ਜਾਵੇ, ਗੱਡੀਆਂ ਨੂੰ ਛੱਡਿਆ ਜਾਵੇ, ਵੀ ਇਹਨਾਂ ਨੂੰ ਜਿਹੜਾ ਬਣਦਾ ਇਹਨਾਂ ਦਾ ਖਰਚਾ ਭਾੜਾ ਉਹ ਦਿੱਤਾ ਜਾਵੇ। ਕਿਸਾਨ ਸਾਡੇ ਹੱਕ 'ਚ ਨਹੀਂ, ਅਸੀਂ ਕਿਸਾਨਾਂ ਦੇ ਹੱਕ 'ਚ ਹਾਂ। ਅਸੀਂ ਸਵੇਰ ਦੇ ਕਿਸਾਨਾਂ ਦੇ ਨਾਲ ਬੈਠੇ ਸਹਿਮਤੀ ਹਾਂ।
ਬਾਈ, ਜਿਹੜੀ ਫਰਮ ਦਾ ਤੁਸੀਂ ਲੈ ਕੇ ਆ ਰਹੇ ਸੀਗੇ ਝੋਨਾ, ਉਹਨਾਂ ਨੇ ਮਾਲਕਾਂ ਨੇ ਤੁਹਾਡੇ ਤੱਕ ਕੋਈ ਅਪਰੋਚ ਕੀਤੀ? ਉਹਨਾਂ ਨਾਲ ਗੱਲਬਾਤ ਹੁੰਦੀ ਹੈ? ਕੀ ਕਹਿੰਦੇ ਨੇ?
ਇੱਥੇ ਵਾਲਿਆਂ ਨੇ ਕੋਈ ਅਪਰੋਚ ਨਹੀਂ ਕੀਤੀ, ਇੱਥੇ ਵਾਲਿਆਂ ਦਾ ਕੋਈ ਫੋਨ ਨਹੀਂ ਆਇਆ, ਪਿੱਛੋਂ ਫੋਨ ਆਈ ਜਾਂਦੇ ਆ। ਪਿੱਛੇ ਵਾਲਿਆਂ ਨੂੰ ਦੱਸੀ ਜਾਂਦੇ ਆ ਵੀ ਕਿਸਾਨਾਂ ਨੇ ਗੱਡੀਆਂ ਰੋਕ ਰੱਖੀਆਂ ਨੇ। ਇਹਦਾ ਹੁਣ ਮਾਲ ਘਟਦਾ ਸੁੱਕੀ ਜਾਂਦਾ, ਧੁੱਪ ਕਿੰਨੀ ਪੈ ਰਹੀ ਆ ਤੇ ਭਾੜਾ ਹੁਣ ਗੱਡੀ ਦਾ ਕੱਟਿਆ ਜਾਣਾ। ਇਹ ਜਾਂ ਤਾਂ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ, ਸਾਨੂੰ ਗੱਡੀ ਵਾਲਿਆਂ ਨੂੰ ਭਾੜਾ ਪੂਰਾ ਦਵਾਇਆ ਜਾਵੇ ਇਹਦਾ, ਕਿਉਂਕਿ ਹੁਣ ਜਿੰਨਾ ਇਹ ਸੁੱਕੀ ਜਾਊਗਾ ਉਹ ਫਿਰ ਨਮੀ ਨਾਲ ਭਰਦਾ ਹੈ ਪੂਰਾ। ਪੂਰਾ ਮੀਂਹ ਪੈਂਦੇ ਚ ਮਾਲ ਭਰਿਆ ਹੋਇਆ ਮੇਰੀ ਗੱਡੀ ਦਾ, ਮੈਂ ਆਪਣੀ ਆਪਣੀ ਗੱਡੀ ਦਾ ਦੱਸਦਾ।
ਅੱਛਾ, ਤੇ ਬਾਈ ਜੀ, ਜੇ ਨਹੀਂ ਹੱਲ ਹੁੰਦਾ, ਮੰਨ ਲਓ ਗੱਡੀਆਂ ਨਹੀਂ ਛੱਡੀਆਂ ਜਾਂਦੀਆਂ, ਕੀ ਐਕਸ਼ਨ ਕੀ ਹੋਊਗਾ ਫਿਰ ਤੁਹਾਡਾ ਅਗਲਾ ਕਾਰਨ?
ਫਿਰ ਜਾਮ ਕਰਾਂਗੇ ਅਸੀਂ, ਰੋਡ ਜਾਮ ਕਰਾਂਗੇ ਸਾਰੀਆਂ ਗੱਡੀਆਂ ਹੀ।
ਜਾਮ ਕਰਾਂਗੇ। ਰੋਡ ਜਾਮ ਕਰਾਂਗੇ। ਜਿਹੜੀ ਆਮ ਪਬਲਿਕ ਚੱਲਦੀ ਆ, ਜਦੋਂ ਉਹਨਾਂ ਨੂੰ ਪਰੇਸ਼ਾਨੀ ਆਊਗੀ ਫੇਰ ਹੀ ਪਤਾ ਲੱਗੂ ਪ੍ਰਸ਼ਾਸਨ ਨੂੰ।
ਪਰੇਸ਼ਾਨ ਆ ਨਾ।
ਹੁਣ ਅਸੀਂ ਤਾਂ ਖੜੇ ਆ, ਠੀਕ ਹੈ ਜੀ, ਆਮ ਰੋਡ ਚੱਲ ਰਹੇ ਆ ਜਿਹੜੇ, ਫਿਰ ਪ੍ਰਸ਼ਾਸਨ ਦਾ ਕੋਈ ਆਪਣਾ ਜੋ ਨਹੀਂ ਨੇ ਕੰਨ ਤੇ ਜੂੰ ਦਾ ਉਹ ਨਹੀਂ ਕਰਦੀ।
ਕਿਸਾਨਾਂ ਦਾ ਕੋਈ ਦੋਸ਼
ਅਸੀਂ ਰੋਡ ਬੰਦ ਕਰ ਦਾਂਗੇ। ਜਦੋਂ ਰੋਡ ਬੰਦ ਹੋ ਗਿਆ ਫਿਰ ਪ੍ਰਸ਼ਾਸਨ ਆਪਣੇ ਆਪ ਆਊਗਾ, ਅਸੀਂ ਆਪਣਾ ਆਪਣਾ ਮਸਲਾ ਦੱਸਾਂਗੇ ਉਹਨਾਂ ਨੂੰ। ਜਾਂ ਤਾਂ ਮਾਲ ਉਹ ਆਪਣੀ ਜਵਾਬਦਾਰੀ ਦੀ, ਸਾਨੂੰ ਭਾੜਾ ਦਿਓ ਜਾਂ ਫਿਰ ਕੀ ਆ, ਅਸੀਂ ਇੱਥੇ ਖੜਦੇ ਆ, ਮਾਲ ਖਰਾਬ ਹੋ ਗਿਆ ਤਾਂ ਵੀ ਪ੍ਰਸ਼ਾਸਨ ਜਵਾਬਦਾਰ ਆ।
ਜੀ,
ਠੀਕ ਹੈ ਜੀ, ਮਹੀਨਾ ਖੜਾਉਣ, 2 ਮਹੀਨੇ ਖੜਾਉਣਾ, ਖੜਨ ਨੂੰ ਤਿਆਰ ਆ ਜੀ ਅਸੀਂ। ਸਾਨੂੰ ਸ਼ਾਮ ਨੂੰ ਦਿਹਾੜੀ ਪੈਣੀ ਚਾਹੀਦੀ ਆ ਕਿਸ਼ਤ ਦੇ ਹਿਸਾਬ ਨਾਲ। ਕਿਸੇ ਗੱਡੀ ਦੀ ਕਿਸ਼ਤ 50,000 ਦੀ ਆ, ਕਿਸੇ ਦੀ 80,000 ਦੀ ਕਿਸ਼ਤ ਆ। ਤੁਸੀਂ ਐਵਰੇਜ ਲਾਓ, ਫਿਰ ਡਰਾਈਵਰ ਦਾ ਖਰਚਾ ਲਾ ਲਓ। ਠੀਕ ਹੈ ਜੀ, ਸਾਨੂੰ ਉਹਦੇ ਹਿਸਾਬ ਨਾਲ ਖਰਚਾ ਮਿਲਣਾ ਚਾਹੀਦਾ, ਸਾਡਾ ਭਾੜਾ ਮਿਲ ਜੇ, ਖਰਚਾ ਮਿਲ ਜੇ, ਸਾਨੂੰ ਕੋਈ ਟੈਨਸ਼ਨ ਹੀ ਨਹੀਂ, ਖੜੇ ਰਵਾਂਗੇ ਅਸੀਂ, ਮਹੀਨਾ ਖੜ ਜਾਂਗੇ, 2 ਮਹੀਨੇ ਖੜ ਜਾਂਗੇ।